ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਹਾਡਾ ਮੇਰੇ ਚੈਨਲ Punjabi zaika ਤੇ ਸਵਾਗਤ ਹੈ। ਅੱਜ ਮੈਂ ਤੁਹਾਡੇ ਲਈ ਲੈ ਕੇ ਆਈ ਹਾਂ cafe style crispy aloo tikki cheese burger ਵਾਲੇ। ਸੋ ਜਿਵੇਂ ਤੁਸੀਂ ਦੇਖ ਰਹੇ ਹੋ ਵੀਡੀਓ ਵਿੱਚ, ਜਿਹੜੀ ਮੇਰੀ ਟਿੱਕੀ ਸੀਗੀ ਬਹੁਤ ਹੀ ਕ੍ਰਿਸਪੀ ਬਣੀ ਸੀਗੀ। ਅਗਰ ਤੁਸੀਂ ਮੇਰੇ ਟਿਪਸ ਐਂਡ ਟ੍ਰਿਕਸ ਫੋਲੋ ਕਰੋਗੇ ਤਾਂ ਤੁਹਾਡੀ ਟਿੱਕੀ ਵੀ ਐਵੇਂ ਹੀ ਕ੍ਰਿਸਪੀ ਬਣੇਗੀ। ਸੋ ਵੀਡੀਓ ਨੂੰ ਐਂਡ ਤੱਕ ਦੇਖਣਾ, ਵਿੱਚੋਂ ਸਕਿਪ ਬਿਲਕੁਲ ਨਾ ਕਰਨਾ। ਤੇ ਅਗਰ ਤੁਹਾਨੂੰ ਮੇਰੀ ਵੀਡੀਓਜ਼ ਵਧੀਆ ਲੱਗ ਰਹੀਆਂ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਿਆ ਕਰੋ ਤੇ ਮੇਰੀ ਵੀਡੀਓਜ਼ ਨੂੰ ਲਾਈਕ ਵੀ ਕਰਿਆ ਕਰੋ। ਚਲੋ ਹੁਣ ਅਸੀਂ ਅੱਜ ਦੀ ਵੀਡੀਓ ਸਟਾਰਟ ਕਰਦੇ ਹਾਂ। ਸਭ ਤੋਂ ਪਹਿਲਾਂ ਅਸੀਂ ਇੱਕ ਪੈਨ ਨੂੰ ਕਰ ਲੈਣਾ ਗਰਮ ਤੇ ਉਹਦੇ ਵਿੱਚ ਪਾਉਣਾ ਥੋੜ੍ਹਾ ਜਿਹਾ ਆਇਲ। ਜਦੋਂ ਸਾਡਾ ਆਇਲ ਗਰਮ ਹੋ ਜਾਵੇਗਾ, ਫਿਰ ਅਸੀਂ ਇਹਦੇ ਵਿੱਚ ਜੀਰਾ ਤੇ ਬਰੀਕ ਕੱਟਿਆ ਹੋਇਆ ਜਿੰਜਰ ਗਾਰਲਿਕ ਪਾ ਦੇਣਾ। ਇੱਥੇ ਮੈਂ ਇੱਕ ਚਮਚ ਜਿੰਜਰ ਗਾਰਲਿਕ ਲਿਆ ਸੀਗਾ, ਦੋਨੋਂ ਉਹਨਾਂ ਨੂੰ ਬਰੀਕ ਚੋਪ ਕਰ ਲਿਆ ਸੀਗਾ ਤੇ ਉਹਦੇ ਵਿੱਚ ਪਾ ਦਿੱਤਾ। ਇਹਨਾਂ ਨੂੰ ਅਸੀਂ 1 ਤੋਂ 2 ਮਿੰਟ ਮਤਲਬ ਰੋਸਟ ਕਰਨਾ ਹੈ, ਜ਼ਿਆਦਾ ਜਲਾਣਾ ਨਹੀਂ ਹੈਗਾ। ਤਾਂ ਉਸ ਤੋਂ ਬਾਅਦ ਮੈਂ ਇਸ ਵਿੱਚ ਪਾਇਆ ਪਿਆਜ਼। ਇੱਥੇ ਮੈਂ ਛੋਟਾ ਜਿਹਾ ਇੱਕ ਪਿਆਜ਼ ਮੀਡੀਅਮ ਸਾਈਜ਼ ਦਾ ਕੱਟ ਕੇ ਇਸ ਵਿੱਚ ਪਾ ਦਿੱਤਾ ਤੇ ਨਾਲ ਹੀ ਦੋ ਹਰੀਆਂ ਮਿਰਚਾਂ ਕੱਟ ਕੇ ਪਾਈਆਂ ਤੇ ਥੋੜ੍ਹੀ ਜਿਹੀ ਅਸੀਂ ਪਾਣੀ ਇਹਦੇ ਵਿੱਚ ਸ਼ਿਮਲਾ ਮਿਰਚ। ਸ਼ਿਮਲਾ ਮਿਰਚ ਤੁਸੀਂ ਕੁਆਂਟੀਟੀ ਦੇਖ ਹੀ ਸਕਦੇ ਹੋਗੇ, ਅੱਧੀ ਸ਼ਿਮਲਾ ਮਿਰਚ ਹੈ ਤੇ ਅੱਧੀ ਗਾਜਰ ਸੀਗੀ, ਉਹਨਾਂ ਨੂੰ ਬਰੀਕ ਚੋਪ ਕਰ ਲਿਆ ਸੀਗਾ ਮੈਂ ਤੇ ਉਹ ਵੀ ਅਸੀਂ ਇਹਦੇ ਵਿੱਚ ਐਡ ਕਰ ਦੇਵਾਂਗੇ। ਉਸ ਤੋਂ ਬਾਅਦ ਮਟਰ। ਮਟਰ ਤੁਹਾਡੇ ਆਪਸ਼ਨਲ ਹੈ, ਤੁਸੀਂ ਪਾ ਵੀ ਸਕਦੇ ਹੋ, ਅਗਰ ਨਹੀਂ ਪਾਉਣਾ ਚਾਹੁੰਦੇ ਹੋ ਤਾਂ ਸਕਿੱਪ ਵੀ ਕਰ ਸਕਦੇ ਹੋ। ਤਾਂ ਮੈਂ ਇੱਥੇ ਪਾਏ ਮਟਰ ਤੇ ਨਾਲ ਹੀ ਮੈਂ ਡਰਾਈ ਅਮਚੂਰ ਪਾਇਆ ਅੱਧਾ ਚਮਚ ਤੇ ਸਵਾਦ ਅਨੁਸਾਰ ਨਮਕ ਤੇ ਅੱਧਾ ਚਮਚ ਪਾਇਆ ਮੈਂ ਇੱਥੇ ਉਹ ਗਰਮ ਮਸਾਲਾ ਤੇ ਲਾਲ ਮਿਰਚ ਦਾ ਪਾਊਡਰ ਤੇ ਨਾਲ ਹੀ ਅੱਧਾ ਚਮਚ ਪਾਤਾ ਹਲਦੀ ਪਾਊਡਰ ਤੇ ਇਹਨਾਂ ਨੂੰ ਅਸੀਂ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਹੈ। ਇਹਨਾਂ ਨੂੰ ਅਸੀਂ ਓਵਰ ਕੁੱਕ ਨਹੀਂ ਕਰਨਾ ਹੈਗਾ। ਸੋਲਾ ਹਾਈ ਫਲੇਮ 'ਤੇ ਅਸੀਂ ਇਸ ਨੂੰ 3 ਤੋਂ 4 ਮਿੰਟ ਲਈ ਚੰਗੀ ਤਰ੍ਹਾਂ ਰੋਸਟ ਕਰ ਲੈਣਾ। ਤੇ ਹੁਣ ਮੇਰੀ ਜਿਹੜੀਆਂ ਵੈਜੀਸ ਰੋਸਟ ਹੋ ਗਈਆਂ, ਮੈਂ ਕਰਤਾ ਗੈਸ ਬੰਦ। ਤੇ ਇੱਥੇ ਲਿੱਤੇ ਨੇ ਮੈਂ 5 ਤੋਂ 6 ਜਿਹੜੇ ਹੈਗੇ ਮੇਰੇ ਆਲੂ ਛੋਟੇ ਆ, ਪਰ ਤੁਸੀਂ ਲੈਣੇ 5 ਤੋਂ 6 ਮੀਡੀਅਮ ਸਾਈਜ਼ ਆਲੂ। ਤੇ ਇਹਨਾਂ ਨੂੰ ਅਸੀਂ ਕੱਦੂਕਸ ਦੀ ਮਦਦ ਦੇ ਨਾਲ ਸਾਰਿਆਂ ਨੂੰ ਚੰਗੀ ਤਰ੍ਹਾਂ ਅਸੀਂ ਮੈਸ਼ ਕਰ ਲੈਣਾ ਹੈ। ਇੱਥੇ ਮੈਂ ਕੱਦੂਕਸ ਦਾ ਯੂਜ਼ ਇਸ ਲਈ ਕੀਤਾ ਹੈ ਤਾਂ ਜੋ ਵਿੱਚ ਥੋੜ੍ਹੀ ਗਟੀਆਂ ਨਾ ਰਹਿ ਜਾਣ। ਸੋ ਹੁਣ ਮੇਰੇ ਆਲੂ ਹੋ ਗਏ ਸੀਗੇ ਮੈਸ਼ ਤੇ ਇਸ ਵਿੱਚ ਜਿਹੜਾ ਮੈਂ ਉੱਥੇ ਮਸਾਲਾ ਜਿਹਾ ਤਿਆਰ ਕੀਤਾ ਉਹਦੇ ਵਿੱਚ ਪਾ ਦਿੱਤਾ ਤੇ ਹੁਣ ਅਸੀਂ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਹੈਗਾ। ਇੱਥੇ ਅਗਰ ਤੁਹਾਨੂੰ ਨਮਕ ਮਿਰਚ ਤੁਸੀਂ ਟੇਸਟ ਕਰ ਸਕਦੇ ਹੋ, ਘੱਟ ਵੱਧ ਲੱਗੇ ਤਾਂ ਹੋਰ ਪਾ ਲਿਓ। ਹੁਣ ਮੈਂ ਜਿਹੜੇ ਇਸ ਟਾਈਮ ਜਿਸ ਮੈਸ਼ ਕਰੀ ਸੀਗੀ, ਜਿਹੜੇ ਮਟਰ ਹੈ ਉਹਨਾਂ ਨੂੰ ਮੈਂ ਚੰਗੀ ਤਰ੍ਹਾਂ ਹੱਥਾਂ ਨਾਲ ਪੀਸ ਵੀ ਲਿਆ ਸੀਗਾ। ਤੇ ਇੱਥੇ ਮੈਂ ਲਿੱਤੇ ਨੇ 4 ਚਮਚ ਬ੍ਰੈਡ ਕਰਮਸ ਦੇ, ਜਾਂ ਤੁਸੀਂ ਅੱਧੀ ਕੌਲੀ ਬ੍ਰੈਡ ਕਰਮਸ ਦੀ ਪਾਣੀ ਆ। ਬ੍ਰੈਡ ਕਰਮਸ ਮੈਂ ਬਾਜ਼ਾਰ ਦੇ ਯੂਜ਼ ਕੀਤੇ ਨੇ, ਤੁਸੀਂ ਘਰੇ ਵੀ ਬਣਾ ਸਕਦੇ ਹੋ। ਫਿਰ ਉਹਨੂੰ ਮੈਂ ਚੰਗੀ ਤਰ੍ਹਾਂ ਫਿਰ ਤੋਂ ਮਿਕਸ ਕਰ ਲਿਆ ਤੇ ਇੱਥੇ ਪਾਏ ਮੈਂ 2 ਚਮਚ ਅਰਾਰੋਟ। ਅਰਾਰੋਟ ਨੂੰ ਵੀ ਮੈਂ ਇਸ ਵਿੱਚ ਪਾ ਕੇ ਚੰਗੀ ਤਰ੍ਹਾਂ ਇਹਨਾਂ ਸਾਰਿਆਂ ਨੂੰ ਮਿਕਸ ਕਰ ਲਿਆ। ਇਹਨਾਂ ਸਾਰਿਆਂ ਨੂੰ ਮੈਂ ਚੰਗੀ ਤਰ੍ਹਾਂ ਮਿਕਸ ਕਰ ਲਿਆ ਸੀ। ਸੋ ਹੁਣ ਮੇਰੇ ਟਿੱਕੀਆਂ ਦਾ ਡੋ ਹੈ ਤਿਆਰ ਹੈ, ਪਰ ਇਹਨੂੰ ਮੈਂ ਇੱਕ ਕੰਟੇਨਰ ਵਿੱਚ ਪਾ ਕੇ ਥੋੜ੍ਹੀ ਦੇਰ ਲਈ ਫਰਿੱਜ ਵਿੱਚ ਰੱਖ ਦੇਣਾ, 10 ਤੋਂ 15 ਮਿੰਟ, ਇਸ ਤੋਂ ਜ਼ਿਆਦਾ ਨਹੀਂ ਰੱਖਣਾ। ਉਸ ਨਾਲ ਸਾਡੀ ਟਿੱਕੀਆਂ ਦੀ ਸ਼ੇਪ ਬਹੁਤ ਹੀ ਵਧੀਆ ਆਵੇਗੀ।
ਸਲਰੀ ਬਣਾਉਣ ਲਈ ਮੈਂ ਇੱਥੇ ਇੱਕ ਬਾਉਲ 'ਚ ਲਿਆ 5 ਚਮਚ ਮੈਦਾ ਤੇ ਨਾਲ ਹੀ ਮੈਂ ਉਹਦੇ ਵਿੱਚ ਲਿਆ 3 ਚਮਚ ਅਰਾਰੋਟ ਤੇ ਉਹਦੇ ਵਿੱਚ ਅਸੀਂ ਥੋੜ੍ਹਾ ਜਿਹਾ ਪਾਉਣਾ ਓਰੀਗੈਨੋ ਟੇਸਟ ਦੇ ਅਕੋਰਡਿੰਗ ਤੇ ਥੋੜ੍ਹਾ ਜਿਹਾ ਨਮਕ ਤੇ ਥੋੜ੍ਹੀ ਜਿਹੀ ਲਾਲ ਮਿਰਚ ਪਾ ਦੇਣੀ ਹੈ ਤੇ ਥੋੜ੍ਹੀ ਜਿਹੀ ਕਾਲੀ ਮਿਰਚ। ਇੱਥੇ ਪਹਿਲਾਂ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਅਸੀਂ ਇਸ ਦੀ ਸਲਰੀ ਤਿਆਰ ਕਰਨੀ ਹੈ, ਜ਼ਿਆਦਾ ਪਤਲੀ ਸਲਰੀ ਨਹੀਂ ਕਰਨੀ। ਅੱਧਾ ਕੱਪ ਦੇ ਕਰੀਬ ਮੇਰਾ ਜਿਹੜਾ ਇੱਥੇ ਪਾਣੀ ਲੱਗ ਗਿਆ ਸੀਗਾ। ਹੁਣ ਤੁਸੀਂ ਵੇਖ ਸਕਦੇ ਹੋ ਮੈਂ ਕਿਸ ਤਰ੍ਹਾਂ ਘੁਮਾ ਰਹੀ ਹਾਂ ਇੱਕ ਡਾਇਰੈਕਸ਼ਨ ਵਿੱਚ ਤੇ ਵਿੱਚ ਨੂੰ ਮਿਕਸ ਜਿਹਾ ਕਰਕੇ ਅਸੀਂ ਸਾਰੀ ਸਲਰੀ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਹੈ। ਫਿਰ ਤੁਸੀਂ ਦੇਖ ਸਕਦੇ ਹੋ ਜਿਹੜੀ ਮੇਰੀ ਸਲਰੀ ਹੈ ਨਾ ਤਾਂ ਜ਼ਿਆਦਾ ਥਿਨ ਹੈ ਤੇ ਨਾ ਹੀ ਜ਼ਿਆਦਾ ਥਿਕ ਹੈ। ਇਸ ਤਰ੍ਹਾਂ ਦੀ ਸਲਰੀ ਤੁਸੀਂ ਤਿਆਰ ਕਰਨੀ ਹੈ। ਅਗਰ ਤੁਸੀਂ ਥਿਨ ਸਲਰੀ ਤਿਆਰ ਕਰੋਗੇ, ਜਿਹੜੇ ਬ੍ਰੈਡ ਕ੍ਰਮਸ ਹੈ ਉਹਦੇ ਉੱਪਰ ਨਹੀਂ ਲੱਗਣਗੇ। ਅਗਰ ਥਿਕ ਕਰੋਗੇ ਤਾਂ ਉਹ ਜਿਹੜੇ ਉੱਪਰ ਦੀ ਪਰਤ ਹੈ ਉਹ ਬਹੁਤ ਮੋਟੀ ਬਣ ਜਾਵੇਗੀ। ਸੋ ਇੱਥੇ ਮੈਂ ਲਏ ਬ੍ਰੈਡ ਕ੍ਰਮਸ, ਇਹ ਮੈਂ ਬਾਜ਼ਾਰੋਂ ਦੇ ਯੂਜ਼ ਕੀਤੇ ਨੇ। ਤੁਸੀਂ ਘਰੇ ਵੀ ਬਣਾ ਸਕਦੇ ਹੋ, ਬਟ ਜਿਹੜੇ ਘਰ ਦੇ ਨੇ ਉਹਦੇ ਨਾਲ ਜਿਹੜੀ ਤੁਹਾਡੀ ਟਿੱਕੀ ਹੈ ਇੰਨੀ ਕ੍ਰਿਸਪੀ ਨਹੀਂ ਬਣਦੀ, ਬਾਜ਼ਾਰ ਵਾਲੀ ਕ੍ਰਿਸਪੀ ਬਣਦੀ ਹੈ। ਸੋ ਇੱਥੇ ਜਿਹੜੇ ਮੈਂ ਬਰਗਰ ਬਨਸ ਦੇ ਉੱਪਰ ਸੌਸ ਲਗਾਉਣੀ ਹੈ ਉਹ ਤਿਆਰ ਕਰ ਰਹੀ ਹਾਂ। ਉਹਦੇ ਲਈ ਮੈਂ 3 ਚਮਚ ਲਈ ਹੈਗੀ ਘਰ ਦੀ ਫਰੈਸ਼ ਮਲਾਈ ਤੇ 1 ਚਮਚ ਅਸੀਂ ਇਹ 'ਚ ਪਾਣੀ ਹੈ ਤੰਦੂਰੀ ਮੇਓ ਤੇ 1 ਚਮਚ ਹੀ ਮੈਂ ਇਹਦੇ ਵਿੱਚ ਪਾਇਆ ਸੀਗਾ ਪੀਜ਼ਾ ਸੌਸ ਦਾ ਤੇ 3 ਤੋਂ 4 ਚਮਚ ਪਾਏ ਸੀਗੇ ਕੈਚਅਪ, ਟੋਮੈਟੋ ਕੈਚਅਪ ਦੇ। ਤੇ ਇਸ ਨੂੰ ਹੁਣ ਅਸੀਂ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਹੈ। ਇੱਥੇ ਵੀ ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗ ਥੋੜ੍ਹੇ ਬਹੁਤੇ ਮਸਾਲੇ ਐਡ ਕਰ ਸਕਦੇ ਹੈ। ਇੱਥੇ ਮੈਂ ਇਹਦੇ ਵਿੱਚ ਇੱਕ ਐਡ ਕੀਤਾ ਸੀਗਾ ਓਰੀਗੈਨੋ। ਓਰੀਗੈਨੋ ਦਾ ਫਲੇਵਰ ਬਹੁਤ ਹੀ ਵਧੀਆ ਆਉਂਦਾ, ਇਸ ਲਈ ਮੈਂ ਉਸਨੂੰ ਐਡ ਕਰ ਦਿੱਤਾ ਸੀਗਾ। ਹੁਣ ਤੁਸੀਂ ਵੇਖ ਸਕਦੇ ਹੋ ਜਿਹੜੀ ਮੇਰੇ ਬਰਗਰ ਬਨਸ ਦੇ ਉੱਪਰ ਲਗਾਉਣ ਵਾਲੀ ਸੌਸ ਹੈ ਤਿਆਰ ਹੋ ਗਈ ਹੈ। ਤੇ ਇੱਧਰ ਮੈਂ 1 ਚਮਚ ਰਿਫਾਈਨਡ ਆਇਲ ਦਾ ਪਾਇਆ ਸਲਰੀ ਵਿੱਚ, ਇਹ ਪਾਉਣਾ ਜ਼ਰੂਰੀ ਹੈ ਤੇ ਇਸ ਨੂੰ ਅਸੀਂ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਹੈ। 15 ਮਿੰਟ ਮੇਰੇ ਜਿਹੜੇ ਟਿੱਕੀਆਂ ਦੇ ਡੋ ਨੂੰ ਤਿਆਰ ਹੋਏ, ਮਤਲਬ ਫਰਿੱਜ 'ਚ ਰੱਖੇ ਨੂੰ ਹੋ ਗਏ ਸੀ ਤੇ ਮੈਂ ਉਹਨਾਂ ਨੂੰ ਕੱਢ ਲਿਆ ਬਾਹਰ। ਤੇ ਹੁਣ ਅਸੀਂ ਆਪਣੀ ਟਿੱਕੀਆਂ ਬਣਾਉਣਾ ਸ਼ੁਰੂ ਕਰਦੇ ਹਾਂ। ਪਹਿਲਾਂ ਮੈਂ ਆਪਣੇ ਹੱਥਾਂ 'ਤੇ ਲਗਾਇਆ ਆਇਲ, ਫਿਰ ਥੋੜ੍ਹੀ ਜਿਹੀ ਮੋਟਾ ਜਿਹਾ ਅਸੀਂ ਜਿਹੜਾ ਪੇੜਾ ਲੈ ਲੈਣਾ ਆਲੂਆਂ ਦਾ, ਇਸ ਨੂੰ ਚੰਗੀ ਤਰ੍ਹਾਂ ਆਪਣੇ ਹੱਥਾਂ 'ਤੇ ਗੋਲ ਗੋਲ ਘੁਮਾ ਲੈਣਾ। ਅਸੀਂ ਇਸ ਨੂੰ ਇਸ ਟਾਈਮ ਮਤਲਬ ਪਤਲਾ ਨਹੀਂ ਕਰਨਾ ਹੈਗਾ, ਗੋਲ ਗੋਲ ਪੇੜੇ ਬਣਾ ਕੇ ਰੱਖਣੇ ਨੇ। ਹੁਣ ਤੁਸੀਂ ਵੇਖ ਸਕਦੇ ਹੋ ਇਸ ਤਰ੍ਹਾਂ ਹੀ ਜਿਹੜੇ ਮੇਰੇ ਸਾਰਾ ਹੈ ਡੋ ਹੈ ਉਹਨਾਂ ਸਾਰਿਆਂ ਦੇ ਮੈਂ ਗੋਲੇ ਬਣਾ ਕੇ ਰੱਖ ਲੈਣੇ ਨੇ। ਹੁਣ ਮੈਂ ਤੁਹਾਨੂੰ ਬਾਅਦ 'ਚ ਦੱਸਾਂਗੀ ਮੈਂ ਇਸ ਦੇ ਗੋਲੇ ਕਿਉਂ ਬਣਾਏ ਹੈ ਤੇ ਇਸ ਨੂੰ ਜਿਹੜਾ ਮੈਂ ਪਤਲਾ ਪਤਲਾ ਟਿੱਕੀਆਂ ਵਰਗੀ ਸ਼ੇਪ ਇਸ ਟਾਈਮ ਕਿਉਂ ਨਹੀਂ ਦਿੱਤੀ। ਸੋ ਤੁਸੀਂ ਦੇਖ ਲਿਆ ਮੈਂ ਸਾਰੇ ਜਿਹੜੇ ਆਪਣੇ ਪੇੜੇ ਆ ਉਹਨਾਂ ਨੂੰ ਗੋਲ ਗੋਲ ਬਣਾ ਕੇ ਰੱਖ ਲਿਆ। ਹੁਣ ਅਸੀਂ ਆਪਣਾ ਪਹਿਲਾਂ ਇੱਕ ਪੇੜਾ ਚੱਕਣਾ ਹੈ, ਇਸ ਨੂੰ ਕਰ ਦੇਵਾਂਗੇ ਅਸੀਂ ਆਪਣੀ ਸਲਰੀ ਦੇ ਵਿੱਚ ਡਿਪ। ਇਸ ਨੂੰ ਚੰਗੀ ਤਰ੍ਹਾਂ ਅਸੀਂ ਸਲਰੀ ਦੇ ਵਿੱਚ ਡਿਪ ਕਰਨਾ ਹੈ ਤੇ ਬਾਅਦ ਵਿੱਚ ਅਸੀਂ ਇਸ ਨੂੰ ਆਪਣੀ ਬ੍ਰੈਡ ਕ੍ਰਮਸ ਵਾਲੀ ਪਲੇਟ ਵਿੱਚ ਪਾ ਕੇ ਬ੍ਰੈਡ ਕ੍ਰਮਸ ਨੂੰ ਇਸਨੇ ਚਾਰੋਂ ਤਰਫ ਚੰਗੀ ਤਰ੍ਹਾਂ ਕੋਟ ਕਰ ਲੈਣਾ ਹੈ ਤੇ ਫਿਰ ਆਪਣੀ ਹੱਥਾਂ ਦੀ ਹੈਲਪ ਦੇ ਨਾਲ ਇਸ ਨੂੰ ਟਿੱਕੀ ਦੀ ਸ਼ੇਪ ਦੇਣੀ ਹੈ। ਹੁਣ ਅਸੀਂ ਇਸ ਟਾਈਮ ਇਸ ਨੂੰ ਟਿੱਕੀ ਦੀ ਸ਼ੇਪ ਦੇਣੀ ਹੈ। ਅਗਰ ਅਸੀਂ ਪਹਿਲਾਂ ਦੇ ਦਿੰਦੇ ਤਾਂ ਇਸ ਦੀ ਸ਼ੇਪ ਜਿਹੜੀ ਵਿਗੜ ਜਾਣੀ ਸੀਗੀ। ਹੁਣ ਇਸ ਬਹੁਤ ਹੀ ਵਧੀਆ ਸ਼ੇਪ 'ਚ ਆਪਣੀ ਟਿੱਕੀ ਰਹੇਗੀ। ਤੇ ਫਿਰ ਤੇ ਅਸੀਂ ਇੱਕ ਵਾਰ ਇਸ ਨੂੰ ਸਲਰੀ ਵਿੱਚ ਡਿਪ ਕਰਨਾ ਹੈ ਤੇ ਉਸ ਦੇ ਬਾਅਦ ਅਸੀਂ ਫਿਰ ਇਸ ਨੂੰ ਬ੍ਰੈਡ ਕ੍ਰਮਸ ਨਾਲ ਇਸ ਦੇ ਉੱਪਰ ਚੰਗੀ ਤਰ੍ਹਾਂ ਕੋਟਿੰਗ ਕਰਨੀ ਹੈਗੀ। ਤੇ ਅਸੀਂ ਹੁਣ ਤੁਸੀਂ ਵੇਖ ਸਕਦੇ ਹੋ ਜਿਹੜੇ ਸਾਡੇ ਬ੍ਰੈਡ ਕ੍ਰਮਸ ਹੈ ਚੰਗੀ ਤਰ੍ਹਾਂ ਸਾਰੇ ਉੱਪਰ ਇਹਨਾਂ ਟਿੱਕੀ ਦੇ ਉੱਪਰ ਕਵਰ ਕਰ ਲਿਆ ਉਹਨਾਂ ਨੇ। ਇਸ ਤਰ੍ਹਾਂ ਸਾਡੀ ਜਿਹੜੀ ਟਿੱਕੀ ਹੈ ਬਹੁਤ ਹੀ ਕ੍ਰਿਸਪੀ ਬਣੇਗੀ। ਹੁਣ ਮੈਂ ਤੁਹਾਨੂੰ ਇੱਕ ਹੋਰ ਦੱਸ ਦਿੰਦੀ ਹਾਂ ਕਰਕੇ। ਇਹਦੇ ਲਈ ਮੈਂ ਆਪਣਾ ਪੇੜਾ ਉਹਨੂੰ ਪਹਿਲਾਂ ਕੀਤਾ ਸਲਰੀ ਵਿੱਚ ਡਿਪ ਤੇ ਉਸ ਤੋਂ ਬਾਅਦ ਅਸੀਂ ਇਸ ਨੂੰ ਇਸ ਦੇ ਉੱਪਰ ਜਿਹੜੀ ਬ੍ਰੈਡ ਕ੍ਰਮਸ ਦੀ ਕੋਟਿੰਗ ਕਰਨੀ ਹੈ ਤੇ ਨਾਲ ਹੀ ਇਸ ਨੂੰ ਸ਼ੇਪ ਦੇ ਕੇ ਟਿੱਕੀ ਦੇ ਮਤਲਬ ਸ਼ੇਪ ਦਾ ਬਣਾ ਦੇਣਾ ਹੈਗਾ ਆਪਣੀ ਉਂਗਲੀਆਂ ਦੀ ਹੈਲਪ ਦੇ ਨਾਲ।
ਤੇ ਬਾਅਦ ਵਿੱਚ ਫਿਰ ਤੇ ਅਸੀਂ ਇੱਕ ਵਾਰ ਇਸ ਨੂੰ ਸਲਰੀ 'ਚ ਡਿਪ ਕਰਨਾ ਹੈ ਤੇ ਉਸ ਤੋਂ ਬਾਅਦ ਫਿਰ ਤੇ ਅਸੀਂ ਇਸ ਨੂੰ ਟਿੱਕੀ ਦੀ ਸ਼ੇਪ ਦੇ ਕੇ ਮਤਲਬ ਉੱਪਰ ਕੋਟਿੰਗ ਕਰ ਲੈਣੀ ਹੈ ਬ੍ਰੈਡ ਕ੍ਰਮਸ ਦੀ। ਜਿੰਨੀਆਂ ਮੈਨੂੰ ਅੱਜ ਟਿੱਕੀਆਂ ਚਾਹੀਦੀਆਂ ਸੀਗੀਆਂ, ਮੈਂ ਉਹਨਾਂ ਨੂੰ ਮਤਲਬ ਬਣਾ ਤਾਂ ਮੈਂ ਸਾਰੀ ਲਈ ਸੀਗੀਆਂ, ਪਰ ਜਿੰਨੀ ਚਾਹੀਦੀ ਸੀਗੀਆਂ ਉਹਨਾਂ ਨੂੰ ਫਰਾਈ ਕਰ ਲਿਆ ਸੀਗਾ। ਤੇ ਬਾਕੀ ਇੱਕ ਮੈਂ ਪੇਪਰ ਦੇ ਉੱਪਰ ਅਲੱਗ-ਅਲੱਗ ਟਿੱਕੀ ਰੱਖ ਕੇ ਅਲੱਗ ਪੇਪਰ ਚੰਗੀ ਤਰ੍ਹਾਂ ਪੈਕ ਕਰਕੇ ਏਅਰ ਟਾਈਟ ਕੰਟੇਨਰ 'ਚ ਫਰੀਜ਼ਰ 'ਚ ਰੱਖ ਦਿੱਤਾ ਸੀਗਾ। ਇਹ ਟਿੱਕੀ ਤੁਹਾਡੀ ਇੱਕ ਹਫ਼ਤੇ ਤੱਕ ਮਤਲਬ ਚੱਲ ਜਾਏਗੀ, ਤੁਸੀਂ ਆਰਾਮ ਨਾਲ ਇਸ ਨੂੰ ਖਾ ਸਕਦੇ ਹੋ ਫਰਾਈ ਕਰਕੇ ਜਦ ਮਰਜ਼ੀ। ਪਰ ਅਗਰ ਤੁਸੀਂ ਇਸ ਸ਼ੈਲਫ ਲਾਈਫ ਵਧਾਉਣੀ ਹੈ ਤਾਂ ਤੁਸੀਂ ਇਹਦੇ ਵਿੱਚ ਮਤਲਬ ਅਨੀਅਨ, ਗਾਰਲਿਕ ਅਤੇ ਜਿੰਜਰ ਦੇ ਮਤਲਬ ਰੋਅ ਦੀ ਜਗ੍ਹਾ ਤੁਸੀਂ ਉਸਦੇ ਪਾਊਡਰ ਯੂਜ਼ ਕਰਨੇ ਨੇ। ਤੋਂ ਮੈਂ ਤੇਲ ਕਰ ਲਿਆ ਗਰਮ ਅਤੇ ਇਸ ਵਿੱਚ ਪਾ ਦਿੱਤੀ ਮੈਂ ਆਪਣੀ ਟਿੱਕੀ ਫਰਾਈ ਕਰਨ ਲਈ। ਇਸ ਨੂੰ ਪਹਿਲਾਂ ਅਸੀਂ ਵਿੱਚ ਪਾ ਕੇ 1 ਤੋਂ 2 ਮਿੰਟ ਤੱਕ ਬਿਲਕੁਲ ਵੀ ਛੇੜਨਾ ਨਹੀਂ ਹੈਗਾ। ਇਸ ਉੱਪਰ ਮੈਂ ਤੇਲ ਪਾ ਪਾ ਕੇ ਇਸਦੀ ਉੱਪਰਲੀ ਸਾਈਡਸ ਹੈ ਉਸ ਨੂੰ ਵੀ ਚੰਗੀ ਤਰ੍ਹਾਂ ਮਤਲਬ ਓਇਲ ਨਾਲ ਫਰਾਈ ਕਰ ਰਹੀ ਹਾਂ। ਹੁਣ 1 ਤੋਂ 2 ਮਿੰਟ ਹੋ ਗਏ ਇਸ ਨੂੰ ਅਤੇ ਮੈਂ ਹੁਣ ਇਸ ਦੀ ਇੱਕ ਸਾਈਡ ਪਲਟ ਦੇਣੀ ਹੈ। ਇਸੇ ਤਰ੍ਹਾਂ 1 ਤੋਂ 4 ਪਲਟਣ ਦੇ ਨਾਲ ਹੀ ਮਤਲਬ ਵਿੱਚ ਸਾਰੀ ਟਿੱਕੀ ਜਿਹੜੀ ਉਹ ਰੈਡੀ ਹੋ ਜਾਂਦੀ ਹੈ। ਤਾਂ ਤੁਸੀਂ ਦੇਖ ਸਕਦੇ ਹੋ, ਦੂਜੀ ਸਾਈਡ ਤੋਂ ਮੈਂ ਚੰਗੀ ਤਰ੍ਹਾਂ ਟਿੱਕੀ ਨੂੰ ਆਪਣੀ ਫਰਾਈ ਕਰ ਲਿਆ। ਇੱਥੇ ਇਸ ਗੱਲ ਦਾ ਤੁਸੀਂ ਧਿਆਨ ਜ਼ਰੂਰ ਰੱਖਣਾ, ਜਦੋਂ ਤੁਸੀਂ ਆਪਣਾ ਓਇਲ ਗਰਮ ਕਰੋਗੇ ਤਾਂ ਫਿਰ ਤੁਸੀਂ ਇਸ ਨੂੰ ਮੀਡੀਅਮ ਤੋਂ ਲੋ ਫਲੇਮ 'ਤੇ ਵਿੱਚ ਹੀ ਕਰਕੇ ਇਸ ਨੂੰ ਫਰਾਈ ਕਰਨਾ ਹੈ। ਹਾਈ ਫਲੇਮ 'ਚ ਤੁਸੀਂ ਬਿਲਕੁਲ ਵੀ ਆਪਣੀ ਟਿੱਕੀ ਓਇਲ ਦੇ ਵਿੱਚ ਨਹੀਂ ਪਾਉਣੀ ਹੈ, ਨਹੀਂ ਤਾਂ ਤੁਹਾਡੀ ਟਿੱਕੀ ਬਾਹਰੋਂ ਤਾਂ ਮਤਲਬ ਹੋ ਜਾਵੇਗੀ ਕਾਲੀ ਕਾਲੀ ਅਤੇ ਵਿੱਚੋਂ ਰਹਿ ਜਾਣੀ ਇਸ ਨਾਲ ਕੱਚਾ। ਅਤੇ ਇਸ ਲਈ ਤੁਸੀਂ ਆਪਣੀ ਗੈਸ ਦੀ ਫਲੇਮ ਹੈ ਮੀਡੀਅਮ ਤੋਂ ਲੋ ਹੀ ਰੱਖਣੀ ਹੈ, ਜਿਸ ਨਾਲ ਕਿ ਤੁਹਾਡੀ ਟਿੱਕੀ ਹੈ ਜਿਹੜੀ ਬਾਹਰੋਂ ਵੀ ਕ੍ਰਿਸਪੀ ਬਣੇ ਅਤੇ ਅੰਦਰੋਂ ਵੀ ਚੰਗੀ ਤਰ੍ਹਾਂ ਪੱਕ ਜਾਵੇ। ਹੁਣ ਤੁਸੀਂ ਵੇਖ ਸਕਦੇ ਹੋ, ਮੇਰੀ ਟਿੱਕੀ ਹੈ ਸਾਈਡ ਸਾਈਡਸ ਤੋਂ ਚੰਗੀ ਤਰ੍ਹਾਂ ਪੱਕ ਗਈ ਹੈ ਅਤੇ ਮੈਂ ਇਸ ਨੂੰ ਪਲਟ ਪਲਟ ਕੇ ਸਾਰੀ ਸਾਈਡਸ ਤੋਂ ਚੰਗੀ ਤਰ੍ਹਾਂ ਪਕਾ ਲਿਆ ਹੈ ਅਤੇ ਇਸ ਕਲਰ ਵੀ ਬਹੁਤ ਹੀ ਵਧੀਆ ਹੈ। ਅਤੇ ਮੈਂ ਇਸ ਨੂੰ ਕੱਢ ਲਿਆ ਪਲੇਟ 'ਚ ਅਤੇ ਮੈਂ ਹੁਣ ਆਪਣੇ ਤੇਲ 'ਚ ਪਾਵਾਂਗੀ ਦੂਸਰੀ ਟਿੱਕੀ। ਇਹ ਵੀ ਤੁਸੀਂ ਵੇਖ ਸਕਦੇ ਹੋ ਮੈਂ ਕਿਸ ਤਰ੍ਹਾਂ ਪਾਈ ਹੈ। ਅਤੇ ਇਸ ਨਾਲ ਮੈਂ ਓਇਲ ਨੂੰ ਸਾਈਡਸ ਤੋਂ ਮਤਲਬ ਕਰਕੇ ਇਹਦੇ ਉੱਪਰ ਪਾਇਆ ਹੈ, ਜਿਸ ਨਾਲ ਜਿਹੜੀ ਟੋਪ ਹੈ ਟਿੱਕੀ ਦੀ ਉਹ ਵੀ ਚੰਗੀ ਤਰ੍ਹਾਂ ਮਤਲਬ ਪੱਕਣ ਲੱਗ ਜਾਵੇਗੀ। ਅਤੇ ਆਹ ਸੁਣੋ ਮੇਰੀ ਟਿੱਕੀ ਦੀ ਆਵਾਜ਼, ਦੇਖੋ ਕਿੰਨੀ ਹੀ ਜ਼ਿਆਦਾ ਕ੍ਰਿਸਪੀ ਬਣੀ ਹੈ, ਕਿੰਨੀ ਹੀ ਵਧੀਆ ਟਿੱਕੀ ਤਿਆਰ ਹੋਈ ਹੈ। ਇਹ ਜਿਹੀ ਕੈਫੇ ਵਿੱਚ ਮਿਲਦੀ ਹੈ, ਪਰ ਤੁਸੀਂ ਹੁਣ ਘਰੇ ਵੀ ਬਣਾ ਸਕਦੇ ਹੋ। ਇੱਕ ਵਾਰ ਇਹ ਰੈਸਪੀ ਜ਼ਰੂਰ ਟਰਾਈ ਕਰਿਓ ਅਤੇ ਮੈਨੂੰ ਕਮੈਂਟ ਕਰਕੇ ਦੱਸੋ ਤੁਹਾਨੂੰ ਕਿਵੇਂ ਦੀ ਲੱਗੀ ਮੇਰੀ ਰੈਸਪੀ। ਸੋ ਤੁਸੀਂ ਵੇਖ ਸਕਦੇ ਹੋ, ਮੈਂ ਇਸ ਤਰ੍ਹਾਂ ਹੀ ਜਿਹੜੀ ਆਪਣੀ ਦੂਸਰੀ ਟਿੱਕੀ ਉਸ ਨੂੰ ਵੀ ਚੰਗੀ ਤਰ੍ਹਾਂ ਫਰਾਈ ਕਰ ਲਿਆ ਹੈ। ਸੋ ਅੱਜ ਬਣਾ ਰਹੀ ਹਾਂ ਮੈਂ ਚੀਜ਼ ਬਰਗਰ, ਇਸ ਲਈ ਜਦੋਂ ਮੈਂ ਟਿੱਕੀ ਕੱਢੀ ਗਰਮ ਗਰਮ, ਇਸ ਦੇ ਉੱਪਰ ਰੱਖ ਦਿੱਤੀ ਮੈਂ ਚੀਜ਼, ਜਿਸ ਨਾਲ ਕਿ ਥੋੜ੍ਹੀ ਚੀਜ਼ ਹੈ ਮੈਲਟ ਹੋ ਜਾਵੇਗੀ, ਜ਼ਿਆਦਾ ਨਹੀਂ ਮੈਲਟ ਹੋਵੇਗੀ, ਮੈਂ ਥੋੜ੍ਹੀ ਜਿਹੀ ਤਾਂ ਹੋ ਹੀ ਜਾਵੇਗੀ। ਤੋ ਮੈਂ ਦੂਜੀ ਸਾਈਡ ਆਪਣੇ ਤਵੇ ਪਰ ਪਾਇਆ ਦੇਸੀ ਘਿਓ, ਤੁਸੀਂ ਬਟਰ ਵੀ ਯੂਜ਼ ਕਰ ਸਕਦੇ। ਉਸ ਦੇ ਉੱਪਰ ਮੈਂ ਆਪਣੇ ਪਲੇਸ ਕਰਤੇ ਬਰਗਰ ਬੰਸ। ਬਰਗਰ ਬੰਸ ਨੂੰ ਮੈਂ ਚੰਗੀ ਤਰ੍ਹਾਂ ਸੇਕ ਲਿਆ। ਜਿਹੜੀ ਤਿਲਾਂ ਵਾਲੀ ਸਾਈਡ ਸੀਗੀ ਇਸ ਨੂੰ ਨਹੀਂ ਅਸੀਂ ਸੇਕਣਾ, ਬਾਕੀ ਅਸੀਂ ਤਿੰਨੋਂ ਸਾਈਡਸ ਤੋਂ ਇਸ ਨੂੰ ਚੰਗੀ ਤਰ੍ਹਾਂ ਬਰਗਰ ਬੰਸ ਨੂੰ ਸੇਕ ਲੈਣਾ ਹੈ। ਗੱਬੋ ਤੁਸੀਂ ਇਸ ਨੂੰ ਪਹਿਲਾਂ ਬਰਗਰ ਬੰਸ ਨੂੰ ਗੱਭੇ ਤੋਂ ਕੱਟ ਲਿਓ, ਮੇਰੇ ਪਹਿਲੇ ਹੀ ਕੱਟੇ ਹੋਏ ਸੀਗੇ। ਅਤੇ ਇਸ ਦੇ ਉੱਪਰ ਮੈਂ ਪਲੇਸ ਕੀਤੀ ਜਿਹੜੀ ਮੈਂ ਤੁਹਾਨੂੰ ਟਮੈਟੋ ਕੈਚਅਪ ਵਗੈਰਾ ਮਿਕਸ ਕਰਕੇ ਜਿਹੜੀ ਸੌਸ ਤਿਆਰ ਕਰੀ ਸੀਗੀ ਬਣਾ ਕੇ, ਉਹ ਚਾਰਾਂ ਦੇ ਉੱਪਰ ਅਸੀਂ ਲਗਾ ਲੈਣੀ ਹੈ। ਇਸ ਨੂੰ ਮੈਂ ਪਹਿਲਾਂ ਹੀ ਬਣਾ ਲਿਆ ਸੀਗਾ, ਹੁਣ ਤੁਸੀਂ ਇਸ ਨੂੰ ਆਰਾਮ ਨਾਲ ਲਗਾ ਸਕਦੇ ਹੋ, ਨਹੀਂ ਤਾਂ ਪਹਿਲਾਂ ਇੱਕ ਸੌਸ ਲਗਾਓ, ਦੂਜੀ ਸੌਸ ਲਗਾਓ। ਇਸ ਲਈ ਇਸ ਨੂੰ ਕੌਲੀ ਵਿੱਚ ਪਹਿਲਾਂ ਹੀ ਤੁਸੀਂ ਜਿਵੇਂ ਮੈਂ ਦੱਸਿਆ ਉਸ ਤਰ੍ਹਾਂ ਤਿਆਰ ਕਰਕੇ ਰੱਖ ਲੈਣੀ ਹੈ।
ਸੋ ਤੁਸੀਂ ਵੇਖ ਸਕਦੇ ਹੋ, ਜਿਹੜੀ ਮੇਰੀ ਸੌਸ ਹੈ, ਮੈਂ ਇਹਨੂੰ ਚੰਗੀ ਤਰ੍ਹਾਂ ਸਾਰੇ ਬਰਗਰ ਬੰਸ ਅਪਲਾਈ ਕਰ ਲਿਆ। ਤੇ ਮੈਂ ਇੱਥੇ ਲਿੱਤੀ ਪੱਤਾ ਗੋਭੀ। ਪੱਤਾ ਗੋਭੀ ਨੂੰ ਮੈਂ ਥੋੜ੍ਹਾ ਜਿਹਾ ਬੜਾ ਜਿਹਾ ਮਤਲਬ ਪੀਸ ਜਿਹਾ ਤਿਆਰ ਕਰਕੇ ਬਰਗਰ ਬੰਸ ਰੱਖ ਦਿੱਤਾ ਤੇ ਉੱਪਰ ਮੈਂ ਇਸ 'ਤੇ ਰੱਖੀ ਆਪਣੀ ਟਿੱਕੀ ਤੇ ਚੀਜ਼। ਟਿੱਕੀ ਨੂੰ ਮੈਂ ਚੀਜ਼ ਦੇ ਉੱਪਰ ਲਗਾਇਆ ਵਾ ਸੀਗਾ ਨਾ, ਤਾਂ ਇਸ ਲਈ ਤੁਹਾਨੂੰ ਨੀਚੇ ਟਿੱਕੀ ਦਿਖ ਹੀ ਰਹੀ ਹੈ। ਤੇ ਇਹਦੇ ਉੱਪਰ ਅਸੀਂ ਗੋਲ ਗੋਲ ਕੱਟੇ ਹੋਏ ਪਿਆਜ਼ ਤੇ ਟਮਾਟਰਾਂ ਨੂੰ ਰੱਖ ਦੇਣਾ। ਜਿਵੇਂ ਜਿੰਨੇ ਤੁਹਾਨੂੰ ਜ਼ਿਆਦਾ ਪਿਆਜ਼ ਪਸੰਦ ਤਾਂ ਜ਼ਿਆਦਾ ਵੀ ਐਡ ਕਰ ਸਕਦੇ ਹੋ, ਜਿਸ ਤਰ੍ਹਾਂ ਤੁਹਾਨੂੰ ਪਸੰਦ ਨਹੀਂ ਪਸੰਦ ਤਾਂ ਤੁਸੀਂ ਸਕਿਪ ਵੀ ਕਰ ਸਕਦੇ ਹੋ। ਸੋ ਮੈਂ ਇੱਥੇ ਵੈਜਿਸ ਨੂੰ ਚੰਗੀ ਤਰ੍ਹਾਂ ਇਸ ਦੇ ਉੱਪਰ ਲਗਾ ਦਿੱਤਾ ਸੀ, ਟਮਾਟਰ ਤੇ ਪਿਆਜ਼ ਨੂੰ। ਤੇ ਹੁਣ ਅਸੀਂ ਆਪਣੇ ਬਰਗਰ ਨੂੰ ਕਰ ਦੇਣਾ ਹੈ ਬੰਦ ਤੇ ਇਹਦੀ ਉੱਪਰ ਵਾਲਾ ਬਰਗਰ ਦਾ ਜਿਹੜਾ ਬੰਦ ਹੈ, ਉਸ ਨੂੰ ਉੱਪਰ ਲਗਾ ਕੇ ਅਸੀਂ ਇਸ ਨੂੰ ਚੰਗੀ ਤਰ੍ਹਾਂ ਬੰਦ ਕਰ ਦਿੱਤਾ। ਹੁਣ ਤੁਸੀਂ ਵੇਖ ਸਕਦੇ ਹੋ, ਜਿਹੜਾ ਮੇਰਾ ਬਰਗਰ ਹੈ ਉਸਦੀ ਹਰ ਇੱਕ ਚੀਜ਼ ਚੰਗੀ ਤਰ੍ਹਾਂ ਦਿਖ ਰਹੀ ਹੈ। ਇਹ ਵਧੀਆ ਬਰਗਰ ਸਾਡਾ ਇਹਨੂੰ ਜੰਬੋ ਸਟਾਈਲ ਨੂੰ ਤੁਸੀਂ ਕਹਿ ਸਕਦੇ ਹੋ ਬਣਿਆ ਹੋਇਆ ਹੈ। ਟਿੱਕੀ ਵੀ ਬਹੁਤ ਹੀ ਵਧੀਆ ਕ੍ਰਿਸਪੀ ਤੇ ਮੋਟੀ ਬਣੀ ਹੈ। ਬਹੁਤ ਹੀ ਵਧੀਆ ਇਸਦਾ ਟੇਸਟ ਆ ਰਿਹਾ ਸੀਗਾ। ਇੱਕ ਵਾਰ ਤੁਸੀਂ ਵੀ ਆਪਣੇ ਘਰ ਜ਼ਰੂਰ ਟਰਾਈ ਕਰਿਓ ਪਲੀਜ਼ ਮੇਰੇ ਕਹੇ ਤੇ। ਤੇ ਮੇਰੇ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਕਰਿਆ ਕਰੋ। ਤੁਸੀਂ ਵੀਡੀਓ ਤਾਂ ਦੇਖ ਲੈਂਦੇ ਪਰ ਚੈਨਲ ਸਬਸਕ੍ਰਾਈਬ ਨਹੀਂ ਕਰਦੇ। ਪਲੀਜ਼ ਸਬਸਕ੍ਰਾਈਬ ਵੀ ਕਰਿਆ ਕਰੋ ਤੇ ਵੀਡੀਓਜ਼ ਨੂੰ ਲਾਈਕ ਵੀ ਕਰਿਆ ਕਰਿਓ, ਤਾਂ ਮੈਂ ਖੁਸ਼ ਹੋ ਕੇ ਤੁਹਾਡੇ ਲਈ ਅੱਗੇ ਹੋਰ ਵੀ ਵੀਡੀਓਜ਼ ਲੈ ਕੇ ਆਵਾਂ। ਸੋ ਬਾਏ ਬਾਏ ਗਾਈਜ਼, ਅੱਜ ਲਈ ਇੰਨਾ ਹੀ, ਫਿਰ ਮਿਲਾਂਗੇ ਨੈਕਸਟ ਵੀਡੀਓ 'ਚ।